ਇਨਸਾਨ ਦਾ ਜਾਨਵਰਾਂ ਦੇ ਨਾਲ ਪਿਆਰ ਤੇ ਰਿਸ਼ਤਾ ਸਦੀਆਂ ਪੁਰਾਣਾ ਚੱਲਿਆ ਆ ਰਿਹਾ ਹੈ। ਇਹ ਰਿਸ਼ਤਾ ਪਿਓ ਪੁੱਤ ਵਾਲਾ ਵੀ ਹੋ ਸਕਦਾ ਹੈ, ਤਾਂ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਲੁਧਿਆਣਾ ਦੇ ਪਿੰਡ ਖਾਸੀ ਕਲਾਂ ਦੀ ਤੁਹਾਨੂੰ ਇੱਕ ਕਹਾਣੀ ਦੱਸਦੇ ਹਾਂ, ਜਿੱਥੋਂ ਦੇ ਰਹਿਣ ਵਾਲੇ ਚਰਨਜੀਤ ਸਿੰਘ ਨੇ ਘੋੜੇ Fatehjung ਨੂੰ ਪਾਲਿਆ ਆਪਣੇ ਪੁੱਤਾਂ ਦੇ ਵਾਂਗ, ਪੁੱਤਾਂ ਦੇ ਵਾਂਗ ਉਸ ਨੂੰ ਆਪਣੇ ਘਰ ਰੱਖਿਆ। ਉਸ ਦੇ ਨਾਲ ਹੀ ਸੌਣਾ, ਉਸ ਦੇ ਨਾਲ ਹੀ ਖਾਣਾ, ਉਸ ਦੇ ਨਾਲ ਹੀ ਪੀਣਾ, ਉਸ ਦੇ ਨਾਲ ਹੀ ਉੱਠਣਾ, ਬੈਠਣਾ ਤੇ ਜਾਗਣਾ। ਆਪਣੇ ਪੁੱਤਾਂ ਵਾਂਗ ਇਸ ਘੋੜੇ ਨੂੰ ਰੱਖਿਆ। ਸੋਹਣਾ ਛੈਲ ਛਬੀਲਾ ਤੇ ਨੀਲੇ ਰੰਗ ਦਾ ਇਹ Fatehjung ਇਸ ਦੁਨੀਆ ਦੇ ਵਿੱਚ ਨਹੀਂ ਹੈ। ਪਿਓ ਪੁੱਤ ਦੀ ਯਾਰੀ ਟੁੱਟ ਚੁੱਕੀ ਹੈ, ਪਰ ਚਰਨਜੀਤ ਸਿੰਘ ਨੇ Fatehjung ਦੀ ਮੌਤ ਤੋਂ ਬਾਅਦ ਉਸ ਨੂੰ ਪੁੱਤਾਂ ਵਾਂਗ ਵਿਦਾਈ ਦਿੱਤੀ ਹੈ। ਉਸ ਦੀ ਯਾਦ ਦੇ ਵਿੱਚ ਤੇ ਉਸ ਦੀ ਆਤਮਾ ਨੂੰ ਸ਼ਾਂਤੀ ਦੇਣ ਦੇ ਲਈ ਅੰਤਿਮ ਅਰਦਾਸ ਰੱਖੀ ਗਈ ਹੈ। ਪੁੱਤਾਂ ਵਾਂਗ ਉਸ ਦੀਆਂ ਅੰਤਿਮ ਕਿਰਿਆਵਾਂ ਕੀਤੀਆਂ ਗਈਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਦੇਖੋ ਇਹ ਦਰਦ ਭਰੀ ਕਹਾਣੀ।
ਇਹ ਰਾਜੇ ਆਈ ਸੰਗਤ ਦਾ ਧੰਨਵਾਦ ਕਰਦੇ ਹਾਂ ਦਿਲੋਂ।
ਸਾਰੀ ਸੰਗਤ।
ਕਿੱਡੀ ਕਿੱਡੀ ਦੂਰੋਂ, ਬਠਿੰਡੇ ਤੋਂ, ਮਾਨਸਾ ਤੋਂ, ਚਾਰੇ ਕੋਨਿਆਂ ਤੋਂ, ਚਾਰੇ ਦਿਸ਼ਾ ਤੋਂ ਆਈ ਸੰਗਤ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰ ਘੋੜੇ ਪਾਲ ਕੇ ਪੁੱਤਾਂ ਵਾਂਗੂ ਤੋਰਨੇ ਬੜੇ ਔਖੇ ਆ। ਪੁੱਤਾਂ ਵਾਂਗੂ ਪਾਲਿਆ, ਪੁੱਤਾਂ ਵਾਂਗੂ ਖਵਾਇਆ ਤੇ ਦੋ ਪੁੱਤ ਤਾਂ ਵਿਦੇਸ਼ਾਂ ਦੇ ਵਿੱਚ ਸੀ। Fatehjung ਮੇਰਾ ਮੇਰੇ ਕੋਲ ਰਹਿੰਦਾ ਸੀ, ਮੇਰਾ ਪੁੱਤ, ਮੇਰਾ ਖਿਡੌਣਾ ਮੈਨੂੰ ਪਰਮੇਸ਼ਰ ਨੇ ਦਿੱਤਾ ਖੇਲਣ ਵਾਸਤੇ, ਮੈਂ ਉਹਦੇ ਨਾਲ ਖੇਡਦਾ ਸੀ। ਪਰ ਜਦੋਂ ਖਿਡੌਣਾ ਖੋਹਿਆ, ਧਰਤੀ ਤੇ ਅਸਮਾਨ ਗੂੰਜਿਆ ਉਦੋਂ। ਇਹ ਬਾਬਾ ਜੀ ਨੂੰ ਪਤਾ ਸਾਰਾ। ਜਦੋਂ ਘੋੜਾ ਦਫਨਾਇਆ ਅਸੀਂ, ਘੋੜਾ ਦਫਨਾਉਣ ਦੇ ਨਾਲ ਹੀ ਜਦੋਂ ਬਾਬਾ ਜੀ ਨੇ ਜੈਕਾਰਾ ਛੱਡਿਆ, ਇਹ ਸਾਡਾ ਨਗਰ ਗਵਾਹ ਇਸ ਗੱਲ ਦਾ ਵੀ ਜਿਹੜੇ ਘੋੜਿਆਂ ਨੇ ਜਦੋਂ ਜ- ਬੋਲੇ ਸੋ ਨਿਹਾਲ ਦਾ ਜੈਕਾਰਾ ਛੱਡਿਆ ਨਾ, ਤੇ ਉਸ ਟਾਈਮ ਘੋੜਿਆਂ ਨੇ ਧਰਤੀ ਤੇ ਅਸਮਾਨ ਗੂੰਜਤਾ ਫੜ ਕੇ ਇੰਨੀ ਆਵਾਜ਼ ਦਿੱਤੀ, ਪਬਲਿਕ ਹੈਰਾਨ ਹੋ ਗਈ ਵੀ ਯਾਰ ਘੋੜੇ ਵੀ ਐਂ ਬੋਲਦੇ ਹੁੰਦੇ ਆ ਕਿਤੇ। ਐ ਨਹੀਂ, ਜਿੰਨੇ ਜਾਨਵਰ ਸੀ ਮੇਰੇ ਕੋਲ, ਸਾਰੇ ਮੇਰੇ ਜਾਨਵਰਾਂ ਨੇ ਉਹਦਾ ਜਵਾਬ ਦਿੱਤਾ। ਉਹਦੀ ਮਾਂ ਦੇ ਅੱਥਰੂ ਡਿੱਗਦੇ ਦੇਖੇ ਪਬਲਿਕ ਨੇ। ਮੈਂ ਨਹੀਂ ਕਹਿੰਦਾ, ਇਹਦਾ ਮੈਂ ਗਵਾਹ ਨਹੀਂ ਹੈਗਾ, ਪਬਲਿਕ ਗਵਾਹ ਗਾ। ਜਦੋਂ ਮੈਂ ਕਿਹਾ ਉਹਨੂੰ, ਇਹਦੀ ਮਾਂ ਨੂੰ, ਯਾਰਾ ਨੂੰ, ਮੈਂ ਕਿਹਾ ਯਾਰਾ ਕਰ ਲਾ ਦਰਸ਼ਨ ਆਪਦੇ ਪੁੱਤ ਦੇ, ਕਰ ਲਾ ਦਰਸ਼ਨ ਆਪਦੇ ਪੁੱਤ ਦੇ। ਜਦੋਂ ਉਹਨੇ ਦਰਸ਼ਨ ਕਰੇ ਨਾ ਕਿਤੇ ਸੁੰਘ ਕੇ, ਫਿਰ ਉਹਦੇ ਅੱਖਾਂ 'ਚੋਂ ਅੱਥਰੂ ਡਿੱਗਦੇ। ਇਹ ਪਬਲਿਕ ਗਵਾਹ, ਸਾਡੀ ਪਬਲਿਕ ਨੇ ਦੇਖੇ ਆ, ਮੈਂ ਨਹੀਂ ਗਵਾਹ, ਪਬਲਿਕ ਗਵਾਹ। ਆਈ ਸੰਗਤ ਦਾ ਧੰਨਵਾਦ ਦਿਲੋਂ ਬਹੁਤ। ਪਰ ਪੁੱਤਾਂ ਵਾਂਗੂ ਪਾਲ ਕੇ ਤੋਰਨੇ ਬੜੇ ਔਖੇ ਆ। ਰੋਜ਼ ਅੱਠ ਅੱਠ ਨੌ ਨੌ ਕਿਲੋਮੀਟਰ। ਮੈਂ ਕਹਿਣਾ ਯਾਰ ਮੈਂ ਬੁੜਾ ਹੀ ਨਹੀਂ ਹੁੰਦਾ, ਮੈਂ ਖੁਦ ਕਹਿਣਾ ਮੈਂ ਬੁੜਾ ਨਹੀਂ ਹੁੰਦਾ। ਜਦੋਂ ਮੈਂ ਘੋੜਾ ਕੱਢਣਾ ਬਾਹਰ, ਮੈਂ ਕਹਿਣਾ ਮੈਂ ਤਾਂ ਜਵਾਨ ਆ, ਮੇਰੇ ਤੇ ਦੁਬਾਰਾ ਜਵਾਨੀ ਆ ਗਈ। ਕਿਉਂ? ਜਦੋਂ ਅੱਠ ਨੌ ਕਿਲੋਮੀਟਰ ਸੈਰ ਘੋੜੇ ਦੀ ਹੋਣੀ, ਨਾਲ ਹੀ ਮੇਰੀ ਹੋਣੀ। ਜਦੋਂ ਆਉਣਾ, ਮੇਰੀ ਸਰਦਾਰਨੀ ਨੇ ਮੈਨੂੰ ਕੁਰਸੀ ਡਾਹ ਦੇਣੀ ਵੀ ਤੂੰ ਬਹਿ ਜਾ, ਭਿੱਜਿਆ ਪਿਆ ਗਰਮੀ ਨਾਲ। ਘੋੜੇ ਦੀ ਨਾਲ ਮਾਲਿਸ਼ ਕਰਨੀ। ਦੋ ਨੌਕਰ ਸੀਗੇ, ਉਹਨਾਂ ਨੂੰ ਕਹਿਣਾ ਪੁੱਤ ਇਹਦੀ ਮਾਲਿਸ਼ ਕਰੋ। ਮਾਲਿਸ਼ ਕਰਨ ਤੋਂ ਬਾਅਦ ਉਹਨੂੰ ਦਾਣਾ ਪਾਣੀ।
ਪੁੱਤਾਂ ਵਾਂਗੂ ਪਾਲਿਆ। ਜਦੋਂ ਵੀ ਮੇਰੀ ਸਭ ਤੋਂ ਵੱਡਾ ਸਹਿਯੋਗ ਮੇਰੇ ਘਰੋਂ ਆ, ਕਿਉਂ ਜਦੋਂ ਉਹਨੇ ਗਾਈਆਂ ਮੱਝਾਂ ਚੋਣੀਆਂ, ਇੱਕ ਇੱਕ ਗਾਂ ਦਾ ਦੁੱਧ ਉਹਦੇ ਮੂਹਰੇ ਕਰ ਦਿੰਦੀ ਸੀ। ਐਡੀ ਛੇਤੀ ਐਡਾ ਬੱਚਾ ਤਿਆਰ ਕਰਨਾ, ਸੈਂਤੀ ਅਠੱਤੀ ਮਹੀਨੇ ਦਾ, ਪੈਂਹਠ ਪੈਂਹਠ ਪਲੱਸ ਤੋਂ ਬਾਹਰ ਬਣਾਉਣਾ ਔਰ ਇੰਨਾ ਸੁੰਦਰਤਾ ਬਣਾਉਣੀ ਬੜੀ ਔਖੀ।
ਕਿੰਨੇ ਮਹੀਨੇ?
ਪਰ ਅਠੱਤੀ ਮਹੀਨੇ ਦਾ
ਕਹਿ- ਕਹਿੰਦੇ ਤੁਸੀਂ ਆਪਣੇ ਕਹਿੰਦੇ ਤੁਸੀਂ ਆਪਣੇ ਪੋਤੇ ਦਾ ਨਾਮ ਵੀ Fatehjung ਹੀ ਰੱਖਿਆ।
Fatehjung। ਹਾਂਜੀ, ਜਦੋਂ ਇਸ ਘੋੜੇ ਨੇ ਸਵਾਸ ਛੱਡੇ ਇੱਥੇ, ਅਸੀਂ ਹਜੇ ਅੰਦਰ ਹੀ ਹਾਏ ਕਰਲਾਪ ਕਰਦੇ ਕਰਦੇ, ਵਾਹਿਗੁਰੂ ਦਾਤਾ ਸਾਹਿਬ ਬਖਸ਼ੀ, ਉਧਰੋਂ ਫੋਨ ਆਇਆ, ਸਰਦਾਰ ਜੀ ਤੈਨੂੰ ਵਧਾਈਆਂ, ਘੋੜਾ ਸਾਂਭ ਤਕੜਾ ਹੋ ਕੇ ਕੁਛ ਨਹੀਂ ਹੋਇਆ ਹਜੇ ਡੁੱਲੇ ਬੇਰਾਂ ਦਾ, ਡਾਕਟਰ ਬੁਲਾ, ਘੋੜੇ ਨੂੰ ਤਿਆਰੀ ਕਰ, ਘੋੜਾ ਸਾਂਭੋ। ਮੈਂ ਕਿਹਾ ਘੋੜਾ ਦਾ ਸਵਾਦ ਛੱਡ ਗਿਆ, ਨਾਲ ਹੀ ਨਿਕਲ ਗਿਆ ਮੂੰਹ ਚੋਂ, ਇਹਦਾ ਨਾਂ Fatehjung ਰੱਖ ਦੋ, ਇਹਦਾ ਨਾਂ Fatehjung ਰੱਖ ਦੋ। ਉਸ ਤੋਂ ਬਾਅਦ ਕੁਛ ਨਹੀਂ। ਵਾਹਿਗੁਰੂ। ਆਈ ਸੰਗਤ ਦਾ ਧੰਨਵਾਦ, ਚੈਨਲ ਵਾਲਿਆਂ ਦਾ ਧੰਨਵਾਦ, ਮੇਰੇ ਵੀਰਾਂ ਦਾ।
ਬਾਪੂ ਜੀ, ਇਹ ਤੀਜੀ ਤੀਜੀ ਪੀੜ੍ਹੀ ਸੀ।
ਉਹ ਘੋੜੇ ਦਾ ਸਾਡੀ ਜੱਦੀ ਪੋਸਤੀ ਪਾਕਿਸਤਾਨ ਚੋਂ ਨਾਲ ਆਇਆ, ਚੌਥੀ ਪੰਜਵੀਂ ਪੀੜ੍ਹੀ ਚ ਘੋੜੇ ਨੇ। ਸਾਡੇ ਉਹ ਬਜ਼ੁਰਗ ਸੀ ਜਿਨ੍ਹਾਂ ਨੇ ਗੱਡੀ ਦੀ ਲਾਈਨਾਂ ਤੇ ਘੋੜੇ ਤੋਰੇ ਹੋਏ ਆ। ਉਹ ਬਲੱਡ ਦੇ ਵਿੱਚੋਂ ਮੇਰਾ ਬਲੱਡ ਆ। ਗਾਹਾਂ ਜਿਹੜਾ ਮੇਰਾ ਬਲੱਡ ਆ, ਮਨਲੋਚਨ ਤੇ ਗੁਰ ਗੁਰਕਵਾਲ, ਮਨਲੋਚਨ ਯੂ ਐਸ ਏ, ਗੁਰਕਵਾਲ ਆਸਟ੍ਰੇਲੀਆ, ਉਹ ਹੋ ਸਕਦਾ ਉਸ ਧਰਤੀ ਦੇ ਵਿੱਚੋਂ ਪੰਜ ਚਾਰ ਸਾਲ ਰਹਿ ਕੇ ਇੱਥੇ ਹੀ ਉਹਨਾਂ ਦਾ ਬਸ, ਉਹ ਵੀ ਉਹ ਮੇਰੇ ਨਾਲ ਵੀ ਬਲੱਡ ਖਰਾਬ ਆ। ਘੋੜਿਆਂ ਨੂੰ ਸਾਂਭਣ ਤੇ ਸੰਭਾਲ ਵਿੱਚ ਸਾਰੀ ਦਿਹਾੜੀ ਕੈਮਰੇ ਦੇਖੀ ਜਾਂਦਾ, ਡੈਡੀ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ, ਡੈਡੀ ਇਹਨਾਂ ਨੂੰ ਆਹ ਕਰ ਲਾ।
ਕਹਿੰਦੇ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਆਫਰਾਂ ਦਿੱਤੀਆਂ ਸੀ ਇਹਦੇ ਵਾਸਤੇ।
ਨਹੀਂ ਨਹੀਂ ਰਾਜੇ ਨਾ, ਆਫਰ ਅਸੀਂ ਲਈ ਨਹੀਂ। ਜਦੋਂ ਮੈਂ ਮੁਕਤਸਰ ਦੀ ਧਰਤੀ ਤੇ ਕਿਹਾ, ਦਸਵੇਂ ਪਾਤਸ਼ਾਹ ਦੀ ਧਰਤੀ ਤੇ ਵੀ ਕਮਾਨ ਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਣਾ, ਜੇ ਅਸੀਂ ਇਹ ਘੋੜੇ ਵੇਚ ਤੇ ਸਾਡੇ ਕੋਲ ਵਾਪਸ ਨਹੀਂ ਆਉਣੇ। ਇਦੂ ਪਰੇ ਮੈਂ ਦੱਸੋ ਕੀ ਕਹਿ ਦਿਆਂ? ਚਾਹੇ ਮੇਰੇ ਕੋਲ ਕੋਈ ਆ ਜੇ, ਘਰਾਣੇ ਘਰ ਆ ਜਾਣ, ਚਾਹੇ ਕੋਈ ਆ ਜਾਵੇ, ਮੇਰਾ ਮਨ ਨਹੀਂ। ਅਸੀਂ ਸੰਤੋਸ਼ ਹਾਂ ਘੋੜਿਆਂ ਦੇ ਵਿੱਚ। ਮੇਰੀ ਘੋੜਿਆਂ ਨੇ, ਦਸਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ, ਛੇਵੇਂ ਪਾਤਸ਼ਾਹ ਨੇ ਮੈਨੂੰ ਜੌਬ ਦਿੱਤੀ ਆ ਘੋੜੇ ਸਾਂਭਣ ਦੀ। ਮੈਂ ਘੋੜੇ ਸਾਂਭਦਾ।
ਇੱਕ ਇਹ ਵੀ ਗੱਲ ਹੈ, ਕਹਿੰਦੇ ਜਦੋਂ ਵੀ ਤੁਸੀਂ ਕਿਤੇ ਲੈ ਕੇ ਜਾਂਦੇ ਸੀ ਵੀ ਅਕਸਰ ਦੇਖਿਆ ਜਾਂਦਾ ਵੀ ਘੋੜਿਆਂ ਨੂੰ ਨਾ ਜੇ ਕਿਤੇ ਚੜਾਉਣਾ ਹੋਵੇ, ਛੋਟੇ ਹਾਥੀ ਤੇ ਚੜਾਉਣਾ ਬੜਾ ਔਖਾ ਕਰਦੇ ਨੇ।
ਨਾ ਜੀ ਨਾ, ਇਹ ਤਾਂ ਨਾ ਜੀ ਨਾ।
Fatehjung ਨੇ ਕਦੇ ਔਖਾ ਨਹੀਂ ਕੀਤਾ।
ਉਹ ਤਾਂ ਇੱਕ ਜਦੋਂ ਐਂਬੂਲੈਂਸ ਦੇਖ ਲੈਂਦਾ ਸੀ, ਜਦੋਂ ਉਹਨੇ ਐਂਬੂਲੈਂਸ ਦੇਖ ਲੈਣੀ, ਮੈਂ ਕਹਿਣਾ ਫਤਿਹ ਆ ਜਾ ਪੁੱਤ ਚੱਲੀਏ, ਬਸ ਉਸ ਟਾਈਮ ਉਹਨੂੰ ਛੱਡ ਦੇਣਾ, ਉਹਨੇ ਗੱਡੀ ਜਾ ਖੜਨਾ।
ਬਾਪੂ ਜੀ, ਹੁਣ ਤੱਕ ਕਿੰਨੇ ਹੁਣ ਹੁਣ ਤੱਕ ਕਿੰਨੇ ਕੁ ਕੰਪੀਟੀਸ਼ਨ ਤੇ ਲੈ ਕੇ ਗਏ ਸੀ ਤੇ ਕਿੰਨੇ ਕੁ
ਪੁੱਤਾਂ ਵਾਂਗੂ ਲਿਜਾਂਦੇ ਸੀ। ਰਾਜੇ ਕੋਈ ਕੰਪੀਟੀਸ਼ਨ 'ਚ ਲੱਗੇ, ਵੈਸੇ ਪਬਲਿਕ ਨੇ ਉਹਨੂੰ ਕੰਪੀਟੀਸ਼ਨ ਦਿੱਤਾ ਸੀ। ਉਹ ਨਹੀਂ ਸੀ ਕਿਸੇ ਕੋਲ ਜਾਂਦਾ, ਪਬਲਿਕ ਦੂਰੋਂ ਦੂਰੋਂ ਉਹਨੂੰ ਦੇਖਣ ਆਉਂਦੀ ਸੀ, ਰੋਜ਼ ਪੰਜ ਸੱਤ ਗੱਡੀਆਂ ਦੇਖਣ ਆਉਣੀਆਂ ਉਹਨੂੰ।
ਕਹਿ- ਕਹਿੰਦੇ ਮੇਲਿਆਂ ਦੀ ਸ਼ਾਨ, ਜਗਰਾਉਂ ਮੰਡੀ ਦੀ ਵੀ ਸ਼ਾਨ ਸੀ।
ਉਹ ਤਾਂ ਦੇਖੋ ਰਾਜੇ ਤੁਹਾਨੂੰ ਪਤਾ ਹੀ ਆ, ਪਬਲਿਕ ਨੂੰ ਪਤਾ, ਹੁਣ ਮੈਨੂੰ ਕੀ ਪਤਾ।
ਹੂੰ।
ਪਬਲਿਕ ਕਹਿੰਦੀ ਆ ਸ਼ਾਨ, ਮੈਂ ਤਾਂ ਕਹਿੰਦਾ
ਬਾਪੂ, ਅਖੀਰ ਜਦੋਂ
ਆਹ ਪਬਲਿਕ ਖੜੀ ਆ, ਸਾਰੇ ਸਾਡੇ ਘੋੜਾ ਪ੍ਰੇਮੀ ਖੜੇ ਆ, ਜਿੰਨੇ ਸਾਡੇ ਬਾਪੂ ਰਾਜ ਰਾਜੇਆਣਾ, ਕਿਹਦਾ ਕਿਹਦਾ ਨਾਂ ਲੈ ਲਿਆ, ਕਿੰਨੇ ਘੋੜਿਆਂ ਵਾਲੇ ਮੇਰੇ ਪ੍ਰੇਮੀ ਖੜੇ ਆ, ਕਿਹਦਾ ਕਿਹਦਾ ਮੈਂ ਨਾਂ ਲੈ ਲਿਆ। ਮੈਥੋਂ ਜੇ ਨਾਂ ਲੈਣ ਲੱਗਾ ਤਾਂ ਹੋ ਸਕਦਾ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਹੈ ਜਿਵੇਂ ਘੋੜੇ ਵਾਲੇ ਦਾ ਨਾਂ ਲੈਣ ਲੱਗ।
ਜਦੋਂ ਤੁਸੀਂ ਅੰਤਿਮ ਅਰਦਾਸ ਰੱਖੀ ਤਾਂ ਲੋਕਾਂ ਦਾ ਕੀ ਕਹਿਣਾ ਸੀ ਇਸ ਬਾਰੇ?
ਉਹ ਜੀ ਛੱਡੋ, ਅਸੀਂ ਕਾਹਨੂੰ ਕੋਈ ਮੂੰਹ ਚੋਂ ਮਾੜਾ ਚੰਗਾ ਕਹਿਣਾ, ਕਹਿਣ ਵਾਲਿਆਂ ਨੂੰ ਕਹੀ ਜਾਓ। ਅਸੀਂ ਸਾਡਾ ਤੀਜਾ ਪੁੱਤ ਸੀ, ਜੋ ਅਸੀਂ ਚਾਹਿਆ ਆਪਦਾ ਕਰਤਾ।
ਤੁਸੀਂ ਆਪ ਹੂੰ।
ਆ ਸੰਗਤ ਦਾ ਇਕੱਠ ਤੁਹਾਨੂੰ ਦੱਸ ਹੀ ਰਿਹਾ, ਠਾਠਾਂ ਮਾਰਦਾ ਇਕੱਠ ਜਿਹੜਾ ਸੰਗਤ ਦਾ।
ਅੱਛਾ, ਇਹ ਜ਼ਰੂਰ ਦੱਸਿਓ ਵੀ Fatehjung ਕੀ ਬਿਮਾਰ ਸੀ, ਕਿੱਦਾਂ?
ਨਹੀਂ ਜੀ, ਬਿਮਾਰੀ ਸੀ, ਬਸ ਬਿਮਾਰੀ ਸੀ।
ਬਿਮਾਰ ਸੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ,
ਕੋਈ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਇਹ ਚਲਾਉਣੇ ਆ ਨਾ, ਜੇ ਤੁਸੀਂ ਮੇਰੇ ਕੋਲ ਆਵੋ ਤਾਂ ਤੁਸੀਂ ਘੱਟ ਤੋਂ ਘੱਟ ਵੀ ਤੁਹਾਨੂੰ ਮੇਰੇ ਕੋਲੇ ਇੱਕ ਦਿਨ ਇੱਕ ਰਾਤ ਲੱਗ ਸਕਦੀ ਆ, ਤੁਹਾਨੂੰ ਇਹਨੇ ਘੋੜੇ ਪ੍ਰੇਮੀਆਂ ਦਾ ਨਾਂ ਲਿਖ ਸਕਦਾ ਹੁਣ।
ਮੈਂ ਗੱਲ ਇਹਨਾਂ ਨੂੰ ਪਹਿਲਾਂ ਮੈਂ ਦੱਸੀ ਆ, ਪਹਿਲਾਂ ਹੀ ਦੱਸੀ ਆ।
ਮਹਾਰਾਜ ਇਹ ਤਾਂ ਬਹੁਤ ਸਾਡੇ ਦਾ ਸਾਰੇ ਬਾਪੂ ਰਾਜੇ ਵਰਗੇ, ਬਿੱਟੂ ਪਮਾਲ ਬਾਈ ਹੋਣੀ, ਪਤਾ ਨਹੀਂ ਕਿੱਥੇ ਕਿੱਥੇ ਦੀ ਸੰਗਤ।
ਮੈਂ ਕਿਹਾ ਬਾਪੂ ਕੋਲ ਰਾਤ ਨੂੰ ਆਇਓ, ਬਾਪੂ ਕੋਲ ਹੁਣ ਟਾਈਮ ਨਹੀਂ ਹੈਗਾ।
ਹੁਣ ਮੈਂ ਕਿਹਦਾ ਨਾਂ ਲੈ ਦਿਆਂ, ਡਿਪਰੈਸ਼ਨ ਚ ਜੇ ਹੋ ਸਕਦਾ ਤੰਦਰੁਸਤ ਹੁੰਦਾ ਸਭੇ ਦਬਾ ਦਬ ਲੈ ਦਿੰਦਾ, ਪਰ ਨਹੀਂ।
ਕੋਈ ਕੋਈ ਨਾ ਬਾਪੂ।
ਜਿੰਨੇ ਵੀ ਸਾਡੇ ਵੀਰ ਦੂਰੋਂ ਨੇੜਿਓਂ ਘੋੜੇ ਦੇ ਅੱਜ ਅੰਤਿਮ ਅਰਦਾਸ ਵਿੱਚ ਪਹੁੰਚੇ, ਉਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੋਂ ਆਪਣੇ ਵੀਰ ਮਿੰਟੇ ਵੀਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਵੀ ਉਹ ਸਾਡੇ ਨਾਲ ਜਿਹੜਾ ਕਿ ਦੁੱਖ ਵੰਡਾਉਣ ਦੇ ਲਈ ਪਹੁੰਚੇ। ਸਾਰਿਆਂ ਦਾ ਧੰਨਵਾਦ ਕਰਦਾ ਤੇ ਮਾਲਕ ਅੱਗੇ ਅਰਦਾਸ ਵੀ ਕਰਦਾ ਵੀ ਮਾਲਕਾ, ਜੇ ਸਾਡਾ Fatehjung ਜਿਹੜਾ ਸਾਡਾ ਪੁੱਤਰਾਂ ਵਰਗਾ ਘੋੜਾ ਸੀ, ਉਹ ਤੁਸੀਂ ਲੈ ਗਏ ਹੋ ਤੇ ਉਹਦਾ ਪਿਓ ਵੀ ਹੈ ਤੇ ਉਹਦੀ ਮਾਂ ਵੀ ਹੈਗੀ ਹੈ, ਤੇ ਮਾਲਕ ਅੱਗੇ ਅਰਦਾਸ ਕਰਦਾ ਵੀ ਮਾਲਕਾ, ਦੁਬਾਰਾ ਉਹਨੂੰ ਲੰਬੀ ਉਮਰ ਬਖਸ਼ ਕੇ ਦੁਬਾਰਾ ਸਾਡੇ ਸਾਡੇ ਫਾਰਮ ਤੇ ਦੁਬਾਰਾ ਭੇਜੀ। ਮਾਲਕ ਅੱਗੇ ਅੱਜ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।